ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸੱਜਣ ਸਪੈਸ਼ਲੀ ਫੋਨ ਕਰਦੇ ਨੇ, ਮੈਸੇਜ ਕਰਦੇ ਨੇ, ਕਹਿੰਦੇ ਗਿਆਨੀ ਜੀ, ਅੱਜ ਕੱਲ੍ਹ ਅਕਾਲੀ ਦਲ ਦੇ ਕਸੀਦੇ ਬਹੁਤ ਪੜ੍ਹ ਰਹੇ ਹੋ, ਮਤਲਬ ਸੁਖਬੀਰ ਬਾਦਲ ਦੀ ਸਪੋਰਟ ਵਿੱਚ ਖੜ੍ਹੇ ਹੋ, ਇਹ ਕਹਿ ਰਹੇ ਆ। ਬਿਲਕੁਲ ਨਹੀਂ ਖੜ੍ਹੇ ਜੀ। ਜਿਹੜੇ ਉਹਨਾਂ ਨੇ ਗੁਨਾਹ ਕੀਤੇ ਨੇ, ਬੇਅਦਬੀਆਂ ਕਰਵਾਈਆਂ ਨੇ, ਉਹ ਕਦੇ ਵੀ ਮਾਫ ਨਹੀਂ ਕੀਤੇ ਜਾ ਸਕਦੇ। ਇਹ ਪੂਰੀ ਕੌਮ ਨੂੰ ਪਤਾ ਹੈ, ਮੇਰੇ ਇਕੱਲੇ ਦੇ ਕਹਿਣ ਦੀ ਗੱਲ ਨਹੀਂ। ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਪੰਜਾਬ ਦੇ ਵਿੱਚ ਝਾੜੂ ਵਾਲੇ ਕਿਸੇ ਵੀ ਮੁੱਦੇ ਤੇ ਗੌਰ ਨਹੀਂ ਕਰ ਰਹੇ। ਨਸ਼ੇ ਖਤਮ ਕਰਨ ਦੀ ਉਹਨਾਂ ਨੇ ਗੱਲ ਕੀਤੀ ਸੀ, 1% ਵੀ ਨਸ਼ੇ ਬੰਦ ਨਹੀਂ ਹੋਏ ਪੰਜਾਬ ਦੇ ਵਿੱਚ। ਐਵੇਂ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਕਿਸੇ ਮਾਤੜ ਦਾ ਘਰ ਢਾਹ ਤਾ, ਬੁਲਡੋਜ਼ਰ ਚੱਲ ਗਿਆ, ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ, ਮੀਡੀਆ ਤੇ ਚਰਚਾ ਛਿੜ ਗਈ, ਬਸ ਇੰਨਾ ਕੁ ਕੰਮ ਹੈ। ਜਿਹੜੇ ਵੱਡੇ ਮਗਰਮੱਛ ਫੜੇ ਨੇ, ਜਿਨ੍ਹਾਂ ਕੋਲੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਹੈ, ਕਰੋੜਾਂ ਦੀ ਪ੍ਰਾਪਰਟੀ ਹੈ, ਉਹਨਾਂ ਦੇ ਘਰ ਤੇ ਬੁਲਡੋਜ਼ਰ ਇੱਕ ਵੀ ਨਹੀਂ ਚੱਲਿਆ। ਕੀ ਇਹ ਫਾਰਮੈਲਿਟੀ ਨਹੀਂ? ਕੀ ਲੋਕਾਂ ਨੂੰ ਬੇਵਕੂਫ ਬਣਾਉਣਾ ਨਹੀਂ? ਉਦਾਂ ਹੀ ਜਿਹੜੇ ਟੀਚਰ ਨੇ, ਸਰਕਾਰੀ ਮੁਲਾਜ਼ਮ ਨੇ, ਉਹ ਧਰਨੇ ਲਾ ਰਹੇ ਨੇ। ਇਹਨਾਂ ਦੀ ਸਰਕਾਰ ਤੋਂ ਪਹਿਲਾਂ ਵੀ ਲੱਗਦੇ ਸੀ। ਤੁਸੀਂ ਇੱਕ ਵੀ ਕੰਮ ਗਿਣਾ ਦਿਓ, ਆਹ ਜਿਹੜੇ ਸਕੂਲਾਂ ਦੇ ਵਿੱਚ ਐਵੇਂ ਪੱਥਰ ਪੁੱਥਰ ਰੱਖ ਕੇ ਉਦਘਾਟਨ ਵਗੈਰਾ ਕਰਤੇ ਕਮਰਿਆਂ ਦਾ, ਵਾਸ਼ਰੂਮਾਂ ਦਾ, ਇਹ ਕੀ ਹੈ ਜੀ? ਇਹ ਡਰਾਮੇ ਹੈ। ਤੇ ਉਦਾਂ ਵਿਰੋਧ ਵਿੱਚ ਕੌਣ ਹੈ? ਵਿਰੋਧੀ ਪਾਰਟੀ ਕੌਣ ਹੈ? ਇਹਨਾਂ ਦੀ ਕਾਂਗਰਸ ਪਾਰਟੀ ਹੈ। ਤੇ ਉਹਨਾਂ ਦੇ ਵੀ ਜੁਮਲੇ ਭਗਵੰਤ ਮਾਨ ਤੋਂ ਵੱਡੇ ਨੇ। ਆਹ ਜਿਹੜਾ ਬੰਬਾਂ ਦਾ ਬਿਆਨ ਆਇਆ ਪ੍ਰਤਾਪ ਸਿੰਘ ਬਾਜਵੇ ਦਾ, ਇਹ ਕਿਉਂ ਦਿੱਤਾ ਗਿਆ? ਕਿਉਂਕਿ ਪੂਰੇ ਪੰਜਾਬ ਦੇ ਲੋਕਾਂ ਤੱਕ ਮੈਸੇਜ ਜਾਵੇ। ਜਦੋਂ ਬਿਆਨ ਆ ਗਿਆ, ਪਰਚਾ ਹੋ ਜਾਂਦਾ ਪ੍ਰਤਾਪ ਸਿੰਘ ਬਾਜਵੇ ਤੇ, ਉਦੋਂ ਹੀ ਹਾਈ ਕਮਾਂਡ ਨੇ ਸਟੇਟਮੈਂਟ ਦਿੱਤੀ, ਪੋਸਟ ਪਾਤੀ ਕਿ ਸਾਡਾ ਪੰਜਾਬ ਕਾਂਗਰਸ ਦਾ ਜਿਹੜਾ ਚਿਹਰਾ ਮੁੱਖ ਮੰਤਰੀ ਦਾ, ਉਹ ਪ੍ਰਤਾਪ ਸਿੰਘ ਬਾਜਵਾ ਹੋਊ। ਜਾਣੀ ਕਿ ਲੋਕਾਂ ਤੱਕ ਇਹ ਡਰ ਜਾਵੇ, ਲੋਕ ਧਿਆਨ ਦੇਣ ਕਿ ਵਾਕਈ ਜਿਸ ਬੰਦੇ ਨੂੰ ਪਤਾ ਸੀ ਕਿ ਇੰਨੇ ਬੰਬ ਪੰਜਾਬ ਵਿੱਚ ਆਏ ਆ, ਇੰਨੇ ਫਟ ਚੁੱਕੇ ਆ, ਵੀ ਉਹ ਬੰਦਾ ਦਲੇਰ ਹੈ, ਉਹਨੂੰ ਮੁੱਖ ਮੰਤਰੀ ਬਣਾਉਣਾ ਚਾਹੀਦਾ ਪੰਜਾਬ ਦਾ, ਵੀ ਲੋਕ ਪੰਜਾਬ ਦੇ ਇਹ ਕਹਿਣ। ਹੁਣ ਦੂਜੇ ਪਾਸੇ ਜਦੋਂ ਤੁਸੀਂ ਮੁੱਦਿਆਂ ਦੀ ਗੱਲ ਕਰੋਗੇ, ਜਦੋਂ ਦਾ ਸੁਖਬੀਰ ਬਾਦਲ ਅਕਾਲ ਤਖਤ ਤੇ ਪੇਸ਼ ਹੋਇਆ, ਆਹ ਜਿਹੜੇ ਬਾਗੀ, ਜਿਹੜੇ ਸੱਤਾ ਮਾਣ ਕੇ, ਆਨੰਦ ਮਾਣ ਕੇ ਹੁਣ ਕਹਿੰਦੇ ਅਸੀਂ ਵਿਰੋਧ ਵਿੱਚ ਹਾਂ, ਇਹ ਸਾਰਾ ਲੁੰਗ ਲਾਣਾ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਹੈ। ਮੈਂ ਬੇਨਤੀ ਇਹ ਕੀਤੀ ਹੈ ਵੀ ਜਿਹੜਾ ਬੰਦਾ 2027 ਦੇ ਲਈ ਪੰਜਾਬ ਦੇ ਵਿੱਚ ਜਿੰਨੇ ਵੀ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਗੱਲ ਕਰੂਗਾ, ਉਸ ਬੰਦੇ ਨੂੰ ਪੰਜਾਬ ਦੀ ਬਾਗਡੋਰ ਸੰਭਾਉਣੀ ਜ਼ਰੂਰੀ ਹੈ ਤੇ ਪੰਜਾਬ ਦੇ ਲੋਕ ਧਿਆਨ ਵੀ ਦੇਣਗੇ ਇਸ ਗੱਲ ਤੇ। ਹੁਣ ਜੇ ਇੱਥੇ ਮੈਂ ਗਲਤ ਹਾਂ ਤਾਂ ਤੁਸੀਂ ਮੈਨੂੰ ਗਲਤ ਕਹਿ ਸਕਦੇ ਹੋ, ਮੈਂ ਇਕੱਲੇ ਸੁਖਬੀਰ ਬਾਦਲ ਦੀ ਗੱਲ ਨਹੀਂ ਕਰਦਾ, ਜਿੰਨੀਆਂ ਵੀ ਪਾਰਟੀਆਂ ਨੇ ਉਹ ਸਾਰੀਆਂ ਪਾਰਟੀਆਂ ਇਹ ਸਟੈਂਡ ਕਰਨ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਅਸੀਂ ਉਹਨਾਂ ਤੇ ਗੱਲ ਕਰਨੀ ਹੈ। ਔਰ ਕਿੰਨੀ ਕੁ ਗੱਲ ਤੁਸੀਂ ਕੀਤੀ ਹੈ, ਲੋਕਾਂ ਨੂੰ ਤੁਹਾਡੀ ਸਰਕਾਰ ਬਣਨ ਤੇ ਕਿੰਨਾ ਕੁ ਫਾਇਦਾ ਹੋਇਆ, ਜਿਹੜੀਆਂ ਕਮਿਟਮੈਂਟਾਂ ਤੁਸੀਂ ਕੀਤੀਆਂ ਸੀ, ਨਸ਼ੇ ਬੰਦ ਕਰ ਦਿਆਂਗੇ ਜੀ, ਕਰਪਸ਼ਨ ਖਤਮ ਹੋ ਜੂ, ਬੇਰੁਜ਼ਗਾਰੀ ਖਤਮ ਕਰੋ, ਗੈਂਗਸਟਰਵਾਦ ਖਤਮ ਹੋ ਜੂ, ਹੋ ਗਿਆ ਉਹ? ਕੁਛ ਨਹੀਂ ਹੋਇਆ। ਤੇ ਸੁਖਬੀਰ ਬਾਦਲ ਸ਼ਰੇਆਮ ਸਿੱਧਾ ਕਹਿ ਰਿਹਾ, ਕਹਿੰਦਾ ਅਸੀਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਹੈ। ਉਹਨੇ ਤੱਕ ਵੀ ਕਹਿਤਾ, ਇਹ ਕੋਈ ਮੈਂ ਚਾਪਲੂਸੀ ਨਹੀਂ ਕਰ ਰਿਹਾ, ਉਹ ਕਹਿੰਦਾ ਜੇ ਸਾਡੇ ਕੋਲੋਂ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਅਸੀਂ ਕਰਾਂਗੇ। ਤੇ ਮੈਂ ਇੰਨੀ ਗੱਲ ਹੀ ਕਹੀ ਆ ਵੀ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਇਹਦੇ ਵਿੱਚ ਦੋ ਰਾਵਾਂ ਵੀ ਕੀ ਨੇ? ਪੰਜਾਬ ਦੇ ਲੋਕ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੇ ਤਾਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਝਾੜੂ ਵਾਲਿਆਂ ਤੇ ਕਾਂਗਰਸੀਆਂ ਨਾਲੋਂ ਤੇ ਸੁਖਬੀਰ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਚੰਗਾ, ਉਹ ਆਪ ਕਹੀ ਜਾਂਦੇ ਆ। ਹੁਣ ਇਹਦੇ 'ਚ ਮੇਰੀ ਚਾਪਲੂਸੀ ਕੀ ਹੈ? ਮੈਂ ਤਾਂ ਤੁਹਾਡੇ ਸਾਹਮਣੇ ਦਾਅਵਾ ਕਰ ਦਿੰਦਾ, ਅੱਜ ਵੀ ਲਿਖ ਕੇ ਲੈ ਲਓ ਵੀ ਜਿੱਥੇ ਪੰਜਾਬ ਦੇ ਵਿੱਚੋਂ ਬਹੁ ਮਤ ਜਾਂ ਬਹੁਤ ਵੱਡੀ ਗਿਣਤੀ ਦੇ ਲੋਕ ਕਹਿਣਗੇ ਵੀ ਤੂੰ ਵੋਟ ਕਿੱਥੇ ਪਾਉਣੀ ਹੈ, ਮੈਂ ਉੱਥੇ ਪਾ ਦੂੰ, ਹੋਰ ਦੱਸੋ। ਜਿੱਥੇ ਬਹੁ ਗਿਣਤੀ ਵਿੱਚ ਪੰਜਾਬ ਦੇ ਲੋਕ ਕਹਿਣਗੇ ਮੈਂ ਉੱਧਰ ਖੜ੍ਹ ਜੂ, ਹੋਰ ਦੱਸੋ। ਪਰ ਗੱਲ ਤਾਂ ਜਿਹੜੀ ਪੰਜਾਬ ਦੇ ਮੁੱਦਿਆਂ ਦੀ ਹੈ ਨਾ, ਜਿਹੜਾ ਅੱਜ ਮਾਰ ਧਾੜ ਹੋ ਰਹੀ ਹੈ, ਸ਼ਰੇਆਮ ਪੁਲਿਸ ਥਾਣਿਆਂ ਤੇ ਗ੍ਰਨੇਡ ਸਿੱਟੇ ਜਾ ਰਹੇ ਨੇ, ਸ਼ਰੇਆਮ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਮੌਤ ਦਾ ਨੰਗਾ ਨਾਚ, ਚੌਂਕਾਂ ਦੇ ਵਿੱਚ ਸ਼ਰੇਆਮ ਬੰਦੇ ਵੱਢੇ ਜਾ ਰਹੇ ਨੇ। ਕਿੰਨਾ ਕੰਟਰੋਲ ਕੀਤਾ? ਗੱਲ ਤਾਂ ਇਹ ਹੈ ਨਾ, ਜਿਹੜਾ ਮਜ਼ਦੂਰ ਦੋ ਵਕਤ ਦੀ ਰੋਟੀ ਕਮਾ ਕੇ ਖਾਂਦਾ ਹੈ ਤੇ ਉਹ ਤਾਂ ਦੁਖੀ ਹੋਇਆ ਪਿਆ। ਅੱਜ ਕੋਈ ਮਜ਼ਦੂਰ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਪੜ੍ਹਾ ਨਹੀਂ ਸਕਦਾ, ਆਪਣੇ ਬੱਚੇ ਦੇ ਸਕੂਲ ਦੀ ਫੀਸ ਨਹੀਂ ਦੇ ਸਕਦਾ। ਉਹਦੇ ਲਈ ਤੁਸੀਂ ਕੀ ਸੋਚਿਆ? ਇਹ ਉਹੀ ਭਗਵੰਤ ਮਾਨ ਹੈ ਜਿਹੜਾ ਐਡੇ ਐਡੇ ਜੁਮਲੇ ਛੱਡਦਾ ਸੀ, ਕੀ ਨਿਕਲਿਆ? ਕੁਛ ਵੀ ਨਹੀਂ। ਮੈਂ ਤਾਂ ਗੱਲ ਕਰ ਰਿਹਾ ਵੀ ਇਸ ਜਿਹੜਾ ਕਾਟੋ ਕਲੇਸ਼ ਪੰਜਾਬ ਦੇ ਵਿੱਚ ਪਿਆ, ਇਹਦੇ ਨਾਲੋਂ ਤਾਂ ਚੰਗਾ ਸੁਖਬੀਰ ਬਾਦਲ ਫਿਰ। ਹੁਣ ਇੱਥੇ ਮੈਨੂੰ ਮਾੜਾ ਕਹਿਣਾ ਕਹੀ ਚੱਲੋ, ਕੋਈ ਮਤਲਬ ਨਹੀਂ। ਆਪਾਂ ਤਾਂ ਜਿਹੜਾ ਬੰਦਾ ਸਟੈਂਡ ਦੇ ਨਾਲ ਗੱਲ ਕਰਦਾ ਉਹਦੇ ਨਾਲ ਖੜਨਾ ਹੀ ਖੜਨਾ। ਬਾਕੀ ਮੇਰੇ ਕਹਿਣ ਦੇ ਨਾਲ ਕੀ ਹੋ ਜਾਊ? ਕਿ ਮੇਰੇ ਕੋਲ ਪਾਵਰ ਹੈ ਨਹੀਂ ਵੀ ਸੁਖਬੀਰ ਨੂੰ ਅਸੀਂ ਮੁੱਖ ਮੰਤਰੀ ਬਣਾ ਦਈਏ? ਇਹ ਤਾਂ ਲੋਕਾਂ ਦੀ ਮਰਜ਼ੀ ਹੈ ਲੋਕ ਚਾਹੁਣਗੇ ਬਣਾ ਦੇਣਗੇ। ਮੇਰੇ ਕਹਿਣਾ ਤਾਂ ਕੁਝ ਨਹੀਂ ਹੋਣਾ ਨਾ, ਮੈਂ ਤਾਂ ਦੱਸ ਰਿਹਾ ਵੀ ਝਾੜੂ ਵਾਲੇ ਕੀ ਕਰ ਰਹੇ ਨੇ, ਕਾਂਗਰਸ ਵਾਲੇ ਕੀ ਕਰਨਗੇ ਜਾਂ ਕੀ ਕਰਤਾ। ਮੈਂ ਤਾਂ ਇੰਨੀ ਗੱਲ ਹੀ ਕਰ ਰਿਹਾ। ਜੇ ਚੰਗੀ ਨਹੀਂ ਲੱਗਦੀ ਤਾਂ ਮੇਰੇ ਵਿਚਾਰ ਨੇ, ਪਰ ਇਹਦਾ ਮਤਲਬ ਇਹ ਥੋੜੀ ਹੈ ਵੀ ਮੈਨੂੰ ਕੋਈ ਪਾਰਟੀ ਫੋਨ ਕਰਕੇ ਕਹੇ ਤੂੰ ਇਦਾਂ ਬੋਲ ਦੇ। ਅਜੇ ਤੱਕ ਨਾ ਬੋਲਿਆ ਨਾ ਬੋਲਾਂਗੇ। ਜੋ ਚੰਗਾ ਲੱਗਦਾ, ਜੋ ਪੰਜਾਬ ਲਈ ਚੰਗਾ ਹੋਵੇਗਾ, ਉਹੀ ਬੋਲਣਾ ਅਸੀਂ ਤਾਂ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।